State bank of India ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਲੁੱਟ ਦੀ ਵਾਰਦਾਤ ਵਾਪਰੀ ਹੈ। ਡਾਕਾ ਪਿਆ ਹੈ। ਫੌਜ ਦੀ ਵਰਦੀ ਦੇ ਵਿੱਚ ਨਕਾਬਪੋਸ਼ ਲੁਟੇਰੇ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਹਥਿਆਰਾਂ ਦੇ ਦਮ ਤੇ ਸਟਾਫ ਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੰਦੇ ਨੇ, ਬੰਦੀ ਬਣਾ ਲਿਆ ਜਾਂਦਾ, ਜਿਸ ਤੋਂ ਬਾਅਦ ਫਿਰ ਅੱਗੇ ਦੀ ਕਾਰਵਾਈ ਪਾਈ ਜਾਂਦੀ ਹੈ। ਬੈਂਕ ਦੇ ਵਿੱਚ ਲੱਗੇ ਹੋਏ ਲੋਕਰਾਂ ਨੂੰ ਤੋੜ ਦਿੱਤਾ ਜਾਂਦਾ ਹੈ ਅਤੇ ਉਸ ਦੇ ਵਿੱਚ ਪਿਆ ਹੋਇਆ ਕਰੀਬ ਅਠਵੰਜਾ ਕਿਲੋ ਸੋਨਾ ਅਤੇ ਅੱਠ ਕਰੋੜ ਦੀ ਨਕਦੀ ਲੈ ਕੇ ਲੁਟੇਰੇ ਮੌਕੇ ਤੋਂ ਫਰਾਰ ਹੋਏ ਨੇ। ਜਿਵੇਂ ਹੀ ਇਹ ਵਾਰਦਾਤ ਵਾਪਰਦੀ ਹੈ ਤਾਂ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਲੋਕ ਉਸ ਬੈਂਕ ਦੇ ਬਾਹਰ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਨੇ ਅਤੇ ਫਿਰ ਦਹਿਸ਼ਤ ਭਰਿਆ ਮਾਹੌਲ ਬਣ ਜਾਂਦਾ ਹੈ। ਵਾਰਦਾਤ ਤੋਂ ਬਾਅਦ ਪੁਲਿਸ ਮੌਕੇ ਦੇ ਉੱਪਰ ਪਹੁੰਚਦੀ ਹੈ, ਡੌਗ ਸਕੁਐਡ ਦੀਆਂ ਟੀਮਾਂ ਮੌਕੇ ਤੇ ਬੁਲਾਏ ਜਾਂਦੇ ਨੇ, ਫੋਰੈਂਸਿਕ ਦੀਆਂ ਟੀਮਾਂ ਜਾਂਚ ਲਈ ਮੌਕੇ ਦੇ ਉੱਪਰ ਪਹੁੰਚਦੀਆਂ ਨੇ, ਪਰ ਹਲੇ ਤੱਕ ਲੁਟੇਰਿਆਂ ਦਾ ਕੋਈ ਵੀ ਸੁਰਾਗ ਪੁਲਿਸ ਦੇ ਹੱਥ ਨਹੀਂ ਲੱਗਾ। ਪਰ ਇੰਨਾ ਜ਼ਰੂਰ ਹੈ ਕਿ ਵਾਰਦਾਤ ਤੋਂ ਬਾਅਦ ਜਿਸ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਲੁਟੇਰੇ ਭੱਜੇ ਸਨ, ਉਹ ਗੱਡੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਈ ਗਈ ਹੈ। ਇਹ ਬੇਹੱਦ ਰੂਹ ਕੰਬਾਊ ਵੱਡੀ ਜਿਹੜੀ ਕਿ ਵਾਰਦਾਤ ਹੈ, ਕਰਨਾਟਕ ਦੇ ਵਿੱਚ ਵਿਜੇਪੁਰਾ ਇਲਾਕੇ ਦੇ ਵਿੱਚ ਪੈਂਦੇ state bank of India the branch ਦੇ ਵਿੱਚ ਵਾਪਰੀ ਹੈ। ਮੰਗਲਵਾਰ ਦੇਰ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸਮਾਂ ਕਰੀਬ ਪੰਜ ਵਜੇ, ਜਦੋਂ ਬੈਂਕ ਬੰਦ ਕਰਨ ਦਾ ਸਮਾਂ ਹੁੰਦਾ ਹੈ, ਕਿ ਇਸੇ ਦੌਰਾਨ ਫੌਜ ਦੀ ਵਰਦੀ ਦੇ ਵਿੱਚ ਪੰਜ ਲੁਟੇਰੇ ਹਥਿਆਰਾਂ ਨਾਲ ਜੋ ਲੈਸ ਹੁੰਦੇ ਨੇ, ਉਹ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਬੈਂਕ ਦੇ ਵਿੱਚ ਧਾਵਾ ਬੋਲ ਦਿੱਤਾ ਜਾਂਦਾ, ਸਟਾਫ ਨੂੰ ਬੰਦਕ ਬਣਾ ਲਿਆ ਜਾਂਦਾ ਹੈ ਅਤੇ ਫਿਰ ਦੱਸਿਆ ਜਾਂਦਾ ਹੈ ਕਿ ਇਸ ਬੈਂਕ ਦੇ ਲੋਕਰ ਦੇ ਵਿੱਚ ਕਰੀਬ ਅਠਵੰਜਾ ਕਿਲੋ ਸੋਨਾ ਪਿਆ ਸੀ। ਜੇਕਰ ਆਪਾਂ ਉਸ ਦੀ ਮੋਟੀ-ਮੋਟੀ ਕੈਲਕੂਲੇਸ਼ਨ ਕਰੀਏ ਤਾਂ ਉਹ ਵੀ ਕਰੋੜਾਂ ਰੁਪਏ ਦਾ ਸੋਨਾ ਬਣਦਾ ਤੇ ਅੱਠ ਕਰੋੜ ਦੀ ਨਕਦੀ ਜੋ ਬੈਂਕ ਦੇ ਵਿੱਚ ਰੋਜ਼ਾਨਾ ਜਿਹੜੀ ਕਿ ਲੈਣ ਦੇਣ ਦੇ ਇਸਤੇਮਾਲ ਦੇ ਵਿੱਚ ਆਉਂਦੀ ਸੀ, ਉਹ ਵੀ ਨਕਦੀ ਲੁੱਟ ਕੇ ਲੁਟੇਰੇ ਫਰਾਰ ਹੋ ਚੁੱਕੇ ਨੇ। ਪੁਲਿਸ ਦੇ ਮੁਤਾਬਕ ਲੁਟੇਰੇ ਦੇਸੀ ਪਿਸਤੌਲਾਂ ਅਤੇ ਹੋਰ ਹਥਿਆਰਾਂ ਦੇ ਨਾਲ ਲੈਸ ਸਨ ਅਤੇ ਉਹਨਾਂ ਦੇ ਵੱਲੋਂ ਬੈਂਕ ਦੇ ਮੈਨੇਜਰ, ਕੈਸ਼ੀਅਰ ਅਤੇ ਹੋਰ ਕਰਮਚਾਰੀਆਂ ਨੂੰ ਪਿਸਤੌਲਾਂ ਦੇ ਨਾਲ ਡਰਾਇਆ ਧਮਕਾਇਆ ਜਾਂਦਾ ਹੈ ਅਤੇ ਇੱਥੋਂ ਤੱਕ ਕਿ ਅਲਾਰਮ ਵਜਾਉਣ ਤੋਂ ਵੀ ਰੋਕਿਆ ਜਾਂਦਾ ਹੈ। ਫਿਰ ਇਸ ਤੋਂ ਬਾਅਦ ਇਹ ਜਿਹੜੇ ਲੁਟੇਰੇ ਨੇ ਆਪਣੇ ਨਾਲ ਸਾਰਾ ਸਮਾਨ ਲੈ ਕੇ ਪਹੁੰਚੇ ਹੋਏ ਸਨ, ਜਿਵੇਂ ਕਿ ਰੱਸੀ ਦੇ ਨਾਲ ਸਟਾਫ ਨੂੰ ਬੰਨਣ ਦੇ ਲਈ ਰੱਸੀਆਂ ਲੈ ਕੇ ਆਏ ਸਨ ਅਤੇ ਤਿਜੋਰੀ ਨੂੰ ਕਿਵੇਂ ਤੋੜਿਆ ਜਾਵੇ ਉਹ ਵੀ ਸੰਦ ਇਹ ਲੁਟੇਰੇ ਆਪਣੇ ਨਾਲ ਲੈ ਕੇ ਆਏ ਸਨ ਅਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਟਾਫ ਨੂੰ ਰੱਸੀ ਦੇ ਨਾਲ ਬੰਨ੍ਹ ਕੇ ਬੰਦੀ ਬਣਾਇਆ ਜਾਂਦਾ ਹੈ ਅਤੇ ਫਿਰ ਤਸੱਲੀ ਬਖਸ਼ ਲੋਕਰ ਤੋੜ ਕੇ ਉਹ ਜਿਹੜਾ ਨਗਦੀ ਹੈ, ਸੋਨਾ, ਉਹ ਬੈਗ ਦੇ ਵਿੱਚ ਭਰ ਕੇ ਲੁਟੇਰੇ ਮੌਕੇ ਤੋਂ ਨੌ ਦੋ ਗਿਆਰਾਂ ਹੋ ਜਾਂਦੇ ਨੇ। ਜਿਵੇਂ ਹੀ ਇਸ ਵੱਡੇ ਡਾਕੇ ਦੇ ਬਾਰੇ ਇਲਾਕੇ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਦੇਖੋ ਕਿਵੇਂ ਜਮਾਵੜਾ ਲੱਗਿਆ ਹੋਇਆ ਇਲਾਕੇ ਦੇ ਲੋਕਾਂ ਦਾ ਅਤੇ ਉਹਨਾਂ ਦੇ ਵੱਲੋਂ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਸਵਾਲ ਜ਼ਰੂਰ ਚੁੱਕੇ ਗਏ ਨੇ। ਸੋ ਇਹ ਜਿਹੜੀ ਕਿ ਘਟਨਾ ਹੈ ਉਹ ਦੱਸਦੀ ਹੈ ਕਿ ਮੰਗਲਵਾਰ ਸ਼ਾਮ ਦੀ ਹੈ, ਜਦੋਂ ਕਰਨਾਟਕਾ ਦੇ ਵਿਜੇਪੁਰਾ ਇਲਾਕੇ ਦੇ ਵਿੱਚ, ਚੰਚਨ ਇਲਾਕੇ ਦੇ ਵਿੱਚ ਇਹ ਜਿਹੜੇ ਕਿ ਸਟੇਟ ਬੈਂਕ ਆਫ ਇੰਡੀਆ ਦੀ ਜਿਹੜੀ ਕਿ ਬ੍ਰਾਂਚ ਹੈਗੀ ਹੈ, ਉਹ ਉਸ ਦੇ ਵਿੱਚ ਵੱਡੀ ਲੁੱਟ ਦੀ ਵਾਰਦਾਤ ਵਾਪਰਦੀ ਹੈ। ਕਰਨਾਟਕ ਪੁਲਿਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਕਾਰ ਦਾ ਨੰਬਰ ਤੋਂ ਪਤਾ ਲਗਾਉਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਡੀ ਕਿਸ ਦੇ ਨਾਮ ਤੇ ਹੈ ਅਤੇ ਜਿਹੜੇ ਕਿ ਲੁਟੇਰੇ ਫਰਾਰ ਹੋਏ ਨੇ ਉਹ ਕਿਸ ਦਿਸ਼ਾ ਦੇ ਵੱਲ ਗਏ ਨੇ। ਇਸ ਨੂੰ ਲੈ ਕੇ ਤਮਾਮ ਇਲਾਕਿਆਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਉਧਰ ਦੋਵੇਂ ਰਾਜਾਂ ਭਾਵ ਕਿ ਕਰਨਾਟਕਾ ਅਤੇ ਮਹਾਰਾਸ਼ਟਰ ਦੀ ਪੁਲਿਸ ਵੱਲੋਂ ਸਾਂਝੇ ਤੌਰ ਤੇ ਹੁਣ ਜਿਹੜੀ ਕਿ ਇੱਕ ਵਿਸ਼ੇਸ਼ ਕਾਰਵਾਈ ਉਲੀਕੀ ਗਈ ਹੈ, ਜਿਸ ਦੇ ਵਿੱਚ ਡੌਗ ਸਕੁਐਡ ਅਤੇ ਫੋਰੈਂਸਿਕ ਟੀਮਾਂ ਵੀ ਸ਼ਾਮਲ ਕੀਤੀਆਂ ਗਈਆਂ ਨੇ। ਮਹਾਰਾਸ਼ਟਰ ਪੁਲਿਸ ਦੇ ਇੱਕ ਅਧਿਕਾਰੀ ਦੇ ਵੱਲੋਂ ਇਸ ਬਾਬਤ ਜਾਣਕਾਰੀ ਸਾਂਝੀ ਕਰਦਿਆਂ ਹੋਏ ਦੱਸਿਆ ਗਿਆ ਕਿ ਸਰਹੱਦ ਦੇ ਉੱਪਰ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਇਹ ਡਕੈਤ ਕਰਨਾਟਕਾ ਦੇ ਵਿੱਚ ਬੈਂਕ ਡਕੈਤੀ ਤੋਂ ਜਿਹੜੇ ਕਿ ਭੱਜੇ ਸਨ ਅਤੇ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਉਹ ਮਹਾਰਾਸ਼ਟਰ ਦੇ ਵਿੱਚ ਦਾਖਲ ਹੋਏ ਨੇ। ਇੱਥੇ ਇਹ ਵੀ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਕੁਝ ਮਹੀਨੇ ਪਹਿਲਾਂ ਜਿਹੜਾ ਕੀ ਹੈ S B I ਦੀ ਇੱਕ ਹੋਰ ਸ਼ਾਖਾ ਦੇ ਵਿੱਚ ਵੱਡਾ ਡਾਕਾ ਪਿਆ ਸੀ ਅਤੇ ਉਸ ਵੇਲੇ ਲੁਟੇਰੇ ਸਤਾਰਾਂ ਕਿਲੋ ਸੋਨਾ ਲੈ ਕੇ ਫਰਾਰ ਹੋ ਗਏ ਸਨ। ਅਤੇ ਦੱਸ ਦਿੰਦੇ ਹਾਂ ਕਿ ਜਦੋਂ ਪਿਛਲੀ ਵਾਰਦਾਤ ਵਾਪਰੀ ਸੀ ਤਾਂ ਉਹ ਦਾਵੇਗਰ ਜਿਹੜਾ ਕਿ ਜ਼ਿਲ੍ਹਾ ਪੈਂਦਾ ਹੈਗਾ, ਉੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਉਧਰ ਇਸ ਪੂਰੇ ਮਸਲੇ ਦੇ ਉੱਪਰ ਹੁਣ ਤਮਾਮ ਤਰ੍ਹਾਂ ਦੀਆਂ ਚਰਚਾਵਾਂ ਜ਼ਰੂਰ ਹੋਣ ਲੱਗੀਆਂ ਨੇ। ਇੱਥੋਂ ਤੱਕ ਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਲੁਟੇਰੇ ਇੱਕ ਸੰਗਠਿਤ ਗਿਰੋਹ ਦੇ ਨਾਲ ਸੰਬੰਧਿਤ ਹੋ ਸਕਦੇ ਨੇ ਅਤੇ ਉਹਨਾਂ ਦੇ ਵੱਲੋਂ ਬੈਂਕ ਦੀ ਕਮਜ਼ੋਰ ਸੁਰੱਖਿਆ ਦਾ ਜ਼ਰੂਰ ਫਾਇਦਾ ਚੁੱਕਿਆ ਜਾਂਦਾ ਹੈ। ਜ਼ਾਹਰ ਜੀ ਗੱਲ ਹੈ ਕਿ ਜੇਕਰ ਕਰੋੜਾਂ ਦੀ ਨਕਦੀ ਬੈਂਕ ਦੇ ਵਿੱਚ ਰੱਖੀ ਵੀ ਹੋਈ ਹੈ, ਸੋਨੇ ਦੇ ਭੰਡਾਰ ਉੱਥੇ ਲੱਗੇ ਹੋਏ ਨੇ, ਤਾਂ ਸਿਕਿਉਰਿਟੀ ਪੱਖੋਂ ਵੀ ਉਸ ਦਾ ਉਸੇ ਤਰ੍ਹਾਂ ਦਾ ਇੰਤਜ਼ਾਮ ਕੀਤੇ ਜਾਣਾ ਵੀ ਬੈਂਕ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਬਣਦੀ ਹੈ। ਅਤੇ ਅਜਿਹੇ ਦੇ ਵਿੱਚ ਹੁਣ ਜਦੋਂ ਵੱਡਾ ਡਾਕਾ ਪਿਆ, ਅਠਵੰਜਾ ਕਿਲੋ ਸੋਨਾ, ਅੱਠ ਕਰੋੜ ਦੀ ਨਕਦੀ ਲੈ ਕੇ ਲੁਟੇਰੇ ਫਰਾਰ ਹੋਏ ਨੇ, ਤਾਂ ਬੈਂਕ ਅਧਿਕਾਰੀਆਂ ਦਾ ਕਹਿਣਾ ਕਿ ਅਨੁਮਾਨਿਤ ਸੱਠ ਕਰੋੜ ਦੇ ਕਰੀਬ ਦੀ ਇਹ ਡਕੈਤੀ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜਾ ਕਿ ਹਾਈ ਅਲਰਟ ਕਰ ਦਿੱਤਾ ਗਿਆ ਹੈ। ਗੁਆਂਢੀ ਜ਼ਿਲ੍ਹਿਆਂ ਦੇ ਵਿੱਚ ਜੋ ਵੀ ਵਿਜੇਪੁਰ ਦੇ ਆਸ-ਪਾਸ ਦੇ ਜ਼ਿਲ੍ਹੇ ਹੈਗੇ ਨੇ, ਉੱਥੇ ਹਾਈ ਅਲਰਟ ਕੀਤਾ ਗਿਆ ਹੈ। ਮਹਾਰਾਸ਼ਟਰ ਤੇ ਕਰਨਾਟਕਾ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਇਸ ਕਾਰਵਾਈ ਨੂੰ ਜਿਹੜਾ ਕਿ ਹੁਣ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਲੁਟੇਰਿਆਂ ਦਾ ਅਤੇ ਉਹ ਜਿਹੜੇ ਕਿ ਇਸ ਘਟਨਾਕ੍ਰਮ ਦੇ ਵਿੱਚ ਸ਼ਾਮਲ ਹੈਗੇ ਨੇ ਉਹਨਾਂ ਲੁਟੇਰਿਆਂ ਦਾ ਕੋਈ ਨਾ ਕੋਈ ਸੁਰਾਗ ਮਿਲ ਸਕੇ ਤੇ ਦੋਸ਼ੀਆਂ ਨੂੰ ਫੜਿਆ ਜਾ ਸਕੇ।